ਕਾਰਪੋਰੇਟ ਘਰਾਣਿਆਂ ਦੀ ਦਲਾਲ ਸਰਕਾਰ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲੀ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਸ਼ਹੀਦੋ ਤੁਹਾਡੀ ਸੋਚ ਤੇ, ਸ਼ਹੀਦੋ ਤੁਹਾਡੇ ਕਾਜ ਅਧੂਰੇ। ਵਾਹਿਗੁਰੂ ਜੀ ਕਾ ਖਾਲਸਾ।
ਜ਼ਿਲ੍ਹਾ ਮੋਗਾ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਰੈਲੀ ਦੇ ਵਿੱਚ, ਸੰਕਲਪ ਰੈਲੀ ਦੇ ਵਿੱਚ ਪਹੁੰਚੇ ਸਾਡੇ ਕਿਸਾਨ, ਮਜ਼ਦੂਰ, ਨੌਜਵਾਨ, ਮੇਰੀਆਂ ਭੈਣਾਂ, ਮਾਤਾਵਾਂ, ਸਭ ਤੋਂ ਪਹਿਲਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ ਇੱਕ ਬੇਨਤੀ ਕਰਦਿਆਂ ਵੀ ਦੇਖੋ, ਰੈਲੀ ਦੇ ਨਾਂ ਤੋਂ ਹੀ ਸਾਨੂੰ ਸਮਝ ਜਾਣਾ ਚਾਹੀਦਾ ਵੀ ਸੰਕਲਪ ਰੈਲੀ ਆ, ਇਹਦੇ ਕੋਈ ਮਾਇਨੇ ਆ। ਇੱਥੇ ਕੁਝ ਆਪਾਂ ਗੱਲਾਂ ਕਰਨ ਵਾਸਤੇ ਬੈਠੇ ਆ, ਕੁਝ ਮਤੇ ਪਕਾਉਣ ਵਾਸਤੇ ਬੈਠੇ ਆ, ਕੁਝ ਸੰਕਲਪ ਲੈਣ ਵਾਸਤੇ ਬੈਠੇ ਆ। ਤੇ ਫਿਰ ਮੈਨੂੰ ਲੱਗਦਾ ਵੀ ਜੇ ਆਪਾਂ ਉੱਠ ਕੇ ਪਾਸੇ ਆਸੇ ਉੱਥੇ ਤੁਰ ਫਿਰ ਲਈਏ ਜਾਂ ਇਹਨੂੰ ਤੁਰੇ ਜਾਈਏ, ਇਹ ਕੋਈ ਚੰਗਾ ਜਿਹਾ ਨਹੀਂ ਲੱਗਦਾ, ਕਿਉਂਕਿ ਜਦੋਂ ਕਿਸੇ ਮੁੱਦੇ ਦੀ, ਕਿਸੇ ਕੰਮ ਕੰਮ ਦੀ ਗੱਲ ਕਰਨੀ ਹੁੰਦੀ, ਫਿਰ ਬਹਿ ਕੇ ਵਿਚਾਰ ਹੁੰਦੀ ਹੁੰਦੀ ਆ। ਸੋ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਜੇ ਇੱਧਰ ਗੁਰਦੁਆਰਾ ਸਾਹਿਬ ਦੇ ਪਿੱਛੇ ਵਿੱਚ ਆ ਥੋੜਾ ਜਿਹਾ ਟਾਈਮ ਹੀ ਆ, ਉਸ ਤੋਂ ਬਾਅਦ ਆਪਾਂ ਲੰਗਰ ਪਾਣੀ ਦਾ ਵੀ ਪ੍ਰਬੰਧ ਕੀਤਾ, ਚਾਹ ਵੀ ਆਪਾਂ ਸਾਰਿਆਂ ਨੇ ਲੰਗਰ ਛਕਣੀ ਆ। ਜਿੰਨਾ ਚਿਰ ਆਪਾਂ ਆਪਦੀ ਗੱਲ ਰੱਖਣੀ ਆ, ਕਰਨੀ ਆ, ਓਨਾ ਚਿਰ ਪੰਡਾਲ ਦੇ ਵਿੱਚ ਆਣ ਕੇ ਸਾਰੇ ਹੀ ਬਹਿ ਜਾਓ। ਮੇਰੇ ਵੀਰੋ, ਦੇਖੋ, ਅੱਜ ਦੀ ਰੈਲੀ ਇਹ ਉਸ ਤਿਆਰੀ ਵਾਸਤੇ ਆ ਜਿਹੜੇ ਆਪਾਂ ਤੇਰਾਂ ਫਰਵਰੀ ਤੋਂ ਲੈ ਕੇ ਲਗ ਸ਼ੰਭੂ ਖਨੌਰੀ ਬਾਰਡਰਾਂ ਤੇ ਦਿਨ ਰਾਤ ਡਟੇ ਹੋਏ ਆ, ਔਰ ਅੱਜ ਤੱਕ ਸਰਕਾਰ ਦੇ ਕੰਨ ਤੇ ਬਿਲਕੁਲ ਵੀ ਜੂੰ ਨਹੀਂ ਸਰਕੀ।
ਜਿਹੜੇ ਲੋਕਤੰਤਰ ਦੀਆਂ ਗੱਲਾਂ ਕਰਦੇ ਆ, ਜਿਹੜੇ ਕਹਿੰਦੇ ਆ ਇਹ ਸਰਕਾਰ ਲੋਕਾਂ ਦੀ ਆ, ਇਹ ਲੋਕਾਂ ਦੇ ਕੰਮ ਕਰਨ ਵਾਸਤੇ ਬਣਦੀ ਆ, ਉਹ ਯਾਰ ਉਹਨੂੰ ਕੋਈ ਦਰਦ ਹੀ ਨਹੀਂ ਹੈਗਾ। ਕਿਹੜੇ ਲੋਕਾਂ ਦੀ ਸਰਕਾਰ ਆ ਬਈ? ਲੋਕ ਤਾਂ ਸੜਕਾਂ ਤੇ ਬੈਠੇ ਆ। ਲੋਕ ਜੇਠ ਹਾੜ ਦੀਆਂ ਤਪਦੀਆਂ ਧੁੱਪਾਂ ਦੇ ਵਿੱਚ ਵੀ ਸੜਕਾਂ ਤੇ ਬੈਠੇ ਰਹੇ, ਸਿਆਲ ਦੇ ਪੋਹ ਮਹੀਨੇ ਦੀਆਂ ਰਾਤਾਂ ਦੇ ਵਿੱਚ ਵੀ ਸੜਕਾਂ ਤੇ ਬੈਠੇ ਰਹੇ। ਕਿਹੜੀ ਸਰਕਾਰ ਨੇ ਸਾਰ ਲਈ ਆ ਬਈ? ਜੇ ਸਾਡੇ ਦੇਸ਼ ਦੇ ਲੋਕਾਂ ਦਾ ਕੋਈ ਉਹਨਾਂ ਨੂੰ ਦਰਦ ਹੀ ਨਹੀਂ, ਤਾਂ ਫਿਰ ਅਸੀਂ ਕਿਵੇਂ ਕਹਿ ਦਿਆਂਗੇ ਵੀ ਇਹ ਸਰਕਾਰ ਲੋਕਾਂ ਦੀ ਆ? ਬਿਲਕੁਲ ਨਹੀਂ ਸਰਕਾਰ ਇਹ ਲੋਕਾਂ ਦੀ। ਇਹ ਸਰਕਾਰ ਉਹਨਾਂ ਕਾਰਪੋਰੇਟ ਘਰਾਣਿਆਂ ਦੀ ਆ, ਇਹ ਉਹਨਾਂ ਦੇ ਦਲਾਲ ਆ। ਵੋਟਾਂ ਸਾਡੇ ਤੋਂ ਲੈਂਦੇ ਆ ਤੇ ਕੰਮ ਉਹਨਾਂ ਦਾ ਕਰਦੇ ਆ। ਵੋਟਾਂ ਸਾਡੇ ਤੋਂ ਲੈਂਦੇ ਆ ਤੇ ਪਾਲਿਸੀਆਂ ਨੀਤੀਆਂ ਉਹਨਾਂ ਦੇ ਹੱਕ 'ਚ ਬਣਦੀਆਂ ਆ। ਤੁਸੀਂ ਕੱਲ ਵੇਖ ਲਿਆ ਹੋਣਾ ਆ, ਪਰਸੋਂ ਪ੍ਰਧਾਨ ਮੰਤਰੀ ਦਾ ਜਿਹੜਾ ਸਭ ਤੋਂ ਚਹੇਤਾ, ਜਿਹਨੂੰ ਜਿਹੜੇ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਜਾਂਦਾ ਉਸੇ ਦੇਸ਼ ਦੇ ਵਿੱਚੋਂ ਹੀ ਉਹ ਠੇਕੇ ਦਵਾਉਂਦਾ ਅਡਾਨੀ, ਤੇ ਬਾਈ ਸੌ ਕਰੋੜ ਰੁਪਈਆ, ਬਾਈ ਸੌ ਉਹ ਰਿਸ਼ਵਤ ਦੇ ਇਲਜ਼ਾਮ ਹੀ ਲੱਗੇ, ਅਮਰੀਕਾ ਨੇ ਲਾਏ ਆ। ਕਿੰਨਾ ਧਨ ਲੋਕਾਂ ਦਾ ਉਹ ਰਿਸ਼ਵਤਾਂ ਦੇ ਰੂਪ 'ਚ ਹੀ ਦੇ ਗਏ। ਉਹ ਕਿਹਦੇ ਪੈਸੇ ਆ? ਉਹ ਆ ਤੁਹਾਡੇ ਆ ਭਾਈ, ਜਿਹੜੇ ਤੁਸੀਂ ਦਿਨ ਰਾਤ ਖੇਤਾਂ ਦੇ ਵਿੱਚ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਕਮਾਉਂਦੇ ਆ, ਦਿਨ ਰਾਤ ਤੁਸੀਂ ਟੈਕਸ ਦਿੰਦੇ ਆ, ਤੇ ਉਹ ਟੈਕਸਾਂ ਦਾ ਪੈਸਾ ਉਹਨਾਂ ਰਿਸ਼ਵਤਾਂ ਦੇ ਥਾਣੀ ਜਾਂਦਾ। ਅਸੀਂ ਨਹੀਂ ਕਹਿੰਦੇ, ਨਾ ਅਸੀਂ ਮੰਨਦੇ ਹੀ ਆ ਵੀ ਇਹ ਸਰਕਾਰ ਲੋਕਾਂ ਦੀ ਹੈ, ਨਾ ਇਹ ਸਾਡੀ ਹੈ ਤੇ ਨਾ ਇਹ ਕਦੇ ਹੋਣੀ ਆ। ਸਾਡੇ ਗੁਰੂ ਸਾਹਿਬਾਨ ਪਹਿਲਾਂ ਹੀ ਸਪਸ਼ਟ ਕਹਿ ਗਏ ਸੀ, ਠੀਕ ਆ, ਅਸੀਂ ਅਜੇ ਤੱਕ ਸਮਝੀਏ ਚਾਹੇ ਨਾ ਸਮਝੀਏ, ਉਹਨਾਂ ਨੇ ਨੰਗੇ ਚਿੱਟੇ ਲਫ਼ਜ਼ਾਂ ਦੇ ਵਿੱਚ ਕਿਹਾ ਸੀ, ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗਾਨ ਬੈਠੇ ਸੁੱਤੇ।
ਉਹਨਾਂ ਨੇ ਉਦੋਂ ਵੀ ਕਿਹਾ ਸੀ, ਇਹ ਰਾਜ ਪ੍ਰਬੰਧ ਮਲਕ ਭਾਗਵਾਂ ਦਾ, ਇਹ ਲੋਕਾਂ ਦੇ ਕਿਰਤ ਦੇ ਲੁੱਟ ਦੇ ਉੱਤੇ ਉਸਰਿਆ, ਇਹ ਝੂਠ ਤੇ, ਇਹ ਫਰੇਬ ਤੇ, ਤਾਨਾਸ਼ਾਹੀ ਤੇ ਰਾਜ ਪ੍ਰਬੰਧ ਉਸਰਿਆ ਔਰ ਸਾਢੇ ਪੰਜ ਸੌ ਸਾਲ ਨਹੀਂ, ਹਜ਼ਾਰਾਂ ਸਾਲਾਂ ਤੋਂ ਲੈ ਕੇ ਲਗਾਤਾਰ ਇਸੇ ਤਰ੍ਹਾਂ ਚੱਲਿਆ ਆ ਰਿਹਾ ਤੇ ਅੱਜ ਵੀ ਐਵੇਂ ਹੀ ਚੱਲੀ ਜਾ ਰਿਹਾ। ਉਸ ਰਾਜ ਪ੍ਰਬੰਧ ਨਾਲ ਮੇਰੇ ਵੀਰੋ ਆਪਣੀ ਟੱਕਰ, ਉਹ ਜਿਸ ਰਾਜ ਪ੍ਰਬੰਧ ਦੇ ਨਾਲ ਟੱਕਰ ਆ, ਉਹਦੇ ਕੋਲੇ ਸਾਰੇ ਸਾਧਨ ਆ, ਉਹਦੇ ਕੋਲੇ ਫੌਜਾਂ ਵੀ ਆ, ਉਹਦੇ ਕੋਲੇ ਤੋਪਾਂ ਵੀ ਆ, ਉਹਦੇ ਕੋਲੇ ਬੰਦੂਕਾਂ ਵੀ ਆ, ਉਹਦੇ ਕੋਲੇ ਮੀਡੀਆ ਵੀ ਆ, ਉਹਦੇ ਕੋਲੇ ਸਾਰੀ ਤਾਕਤ ਆ ਤੇ ਉਹ ਵਰਤਦਾ ਵੀ ਆ। ਤੇ ਪਰ ਸਾਡੇ ਕੋਲੇ ਸਾਡੇ ਕੋਲੇ ਖਾਲੀ ਹੱਥਾਂ ਦੀ ਸਾਡੇ ਕੋਲੇ ਜਿਹੜੀ ਤਾਕਤ ਆ, ਆ ਤੁਹਾਡੀ ਆ ਲੋਕਾਂ ਦੀ। ਔਰ ਇਹ ਵੀ ਯਾਦ ਰੱਖਿਆ ਜੀ ਕਿ ਤੁਹਾਡੀ ਤਾਕਤ ਦੇ ਨਾਲੋਂ ਬੰਦੂਕਾਂ ਤੋਪਾਂ ਦੀ ਤਾਕਤ ਵੱਡੀ ਨਹੀਂ ਹੁੰਦੀ। ਠੀਕ ਆ, ਉਹ ਪਾੜੋ ਤੇ ਰਾਜ ਕਰੋ ਦੀ ਗੋਰਿਆਂ ਵਾਲੀ ਜਿਹੜੀ ਨੀਤੀ ਅਪਣਾ ਕੇ ਬੇਸ਼ੱਕ ਤਾਕਤਵਰ ਹੋਈ ਫਿਰਦੇ ਆ, ਪਰ ਜਦੋਂ ਲੋਕਾਂ ਲੋਕ ਇਕੱਠੇ ਹੋ ਜਾਂਦੇ ਆ, ਜਦੋਂ ਲੋਕ ਲੋਕਾਂ ਦਾ ਏਕਾ ਹੋ ਜਾਂਦਾ, ਉਦੋਂ ਫਿਰ ਕੋਈ ਵੀ ਤਾਕਤ ਜਿਹੜੀ ਆ ਉਹ ਤੁਹਾਡੇ ਅੱਗੇ ਨਹੀਂ ਖੜ ਸਕਦੀ ਤੇ ਨਾ ਖੜੂਗੀ। ਸੋ ਮੇਰੇ ਵੀਰੋ, ਅੱਜ ਦੀ ਰੈਲੀ ਦਾ ਜਿਹੜਾ ਆਪਣਾ ਮੁੱਖ ਮੰਤਵ ਆ ਉਹ ਇਹ ਸੀਗਾ ਕਿ ਜਿਹੜੀਆਂ ਬਾਰਾਂ ਮੰਗਾਂ ਨੂੰ ਲੈ ਕੇ ਅਸੀਂ ਮੋਰਚਾ ਲਾਇਆ ਆ, ਪ੍ਰਗਟ ਸਿੰਘ ਨੇ ਤੁਹਾਡੇ ਨਾਲ ਗੱਲ ਕੀਤੀ ਆ ਨਾ ਵੀ ਅਸੀਂ ਮੰਗਦੇ ਕੀ ਆ। ਅਸੀਂ ਤਾਂ ਉਹ ਚੀਜ਼ ਮੰਗਦੇ ਨਾ ਭਾਈ ਜਿਹੜੀ ਅਸੀਂ ਪੈਦਾ ਕਰਦੇ, ਸਾਨੂੰ ਘੱਟੋ ਘੱਟ ਹੀ ਇਹਦਾ ਰੇਟ ਦੇ ਦਿਓ, ਵੱਧ ਤਾਂ ਨਹੀਂ ਦੇਣਾ। ਉਹ ਬਾਰਾਂ ਮੰਗਾਂ ਦੇ ਵਿੱਚ ਸਾਡੀਆਂ ਮੰਗਾਂ ਵੀ ਸਾਡੀ ਤੇਈ ਫਸਲਾਂ ਤੇ ਐਮਐਸਪੀ ਦੀ ਗਾਰੰਟੀ ਦੇ ਦਿਓ, ਸਾਨੂੰ ਪਤਾ ਲੱਗੇ ਵੀ ਆ ਸਾਡੀ ਫਸਲ ਵਿਕ ਜਾਣੀ ਹੈ। ਆ ਯੂ ਐਸ ਏ ਨੇ ਬਾਰਾਂ ਨਵੰਬਰ ਨੂੰ ਇਤਰਾਜ਼ ਲਾਇਆ ਡਬਲਯੂ ਟੀ ਓ ਦੇ ਵਿੱਚ, ਉਹ ਵੀ ਇਹੀ ਹੈ ਨਾ। ਅਸੀਂ ਕਹਿੰਦੇ ਵੀ ਸਾਨੂੰ ਐਮਐਸਪੀ ਦੀ ਗਾਰੰਟੀ ਚਾਹੀਦੀ ਆ, ਤੇ ਉਹ ਜਿਹੜਾ ਉਹਨਾਂ ਨੇ ਕੇਸ ਫਾਈਲ ਕੀਤਾ, ਉਹ ਕਹਿੰਦੇ ਆ ਉੱਨੀ ਸੌ ਬਾਨਵੇਂ ਤੋਂ ਲੈ ਕੇ ਭਾਰਤ ਸਰਕਾਰ ਨੂੰ ਅਸੀਂ ਕਿਹਾ ਵੀ ਇਹਨਾਂ ਨੂੰ ਐਮਐਸਪੀ ਨਹੀਂ ਦੇਣੀ, ਇਹ ਫੇਰ ਦੇਈ ਜਾਂਦੇ ਆ ਝੋਨੇ ਤੇ ਕਣਕ ਦੇ, ਬਾਕੀਆਂ ਤੇ ਚਲੋ ਮਿਲਦੀ ਨਹੀਂ। ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਹੈ, ਅੱਜ ਦੀ ਗੱਲ ਨਹੀਂ।
ਇਹ ਪੈਂਤੀ ਚੌਂਤੀ ਸਾਲ ਤੋਂ ਲੈ ਕੇ ਲਗਾਤਾਰ ਇਹਨਾਂ ਦਾ ਇਹੋ ਹੈ ਵੀ ਇਹਨਾਂ ਨੂੰ ਜ਼ਮੀਨਾਂ ਤੋਂ ਬਾਹਰ ਕੱਢਣਾ, ਇਹਨਾਂ ਨੂੰ ਜ਼ਮੀਨਾਂ ਦੇ ਵਿੱਚ ਨਹੀਂ ਰਹਿਣ ਦੇਣਾ। ਸਾਰੀ ਜ਼ਮੀਨ ਖੋਹ ਕੇ ਉਹ ਕਹਿੰਦੇ ਅਸੀਂ ਆਪਦੇ ਕੋਲ ਰੱਖਣੀ ਆ, ਫਿਰ ਆਪਦੀ ਮਰਜ਼ੀ ਨਾਲ ਅਨਾਜ ਉਗਾਵਾਂਗੇ ਤੇ ਆਪਦੀ ਮਰਜ਼ੀ ਨਾਲ ਵੇਚਾਂਗੇ। ਪਾਣੀ ਉਹ ਕਹਿੰਦੇ ਸਾਡਾ ਹੋਊਗਾ। ਆਹ ਮੇਰੇ ਵੀਰੋ ਆਪਣੀ ਲੜਾਈ ਹੈ। ਆਹ ਲੜਾਈ ਅਸੀਂ ਕਹਿੰਦੇ ਜ਼ਮੀਨ ਕੁਦਰਤ ਦੀ ਆ, ਇਹ ਮਨੁੱਖ ਨੂੰ ਹਰ ਉਹਦੇ ਰਹਿਣ ਸਹਿਣ ਵਾਸਤੇ, ਉਹਦੇ ਜਿਉਂਦੇ ਰਹਿਣ ਵਾਸਤੇ ਅਨਾਜ ਦੀ ਲੋੜ ਆ, ਬਰਾਬਰ ਮਿਲਣਾ ਚਾਹੀਦਾ। ਪਰ ਉਹ ਕਹਿੰਦੇ ਆ ਇਹ ਕੁਦਰਤ ਦਾ ਨਹੀਂ, ਇਹ ਸਾਡਾ। ਉਹ ਕਹਿੰਦੇ ਸਾਡਾ, ਅਸੀਂ ਆਪਦੀ ਮਰਜ਼ੀ ਨਾਲ ਦੇਵਾਂਗੇ। ਫਰਵਰੀ ਤੋਂ ਲੈ ਕੇ ਲਗਾਤਾਰ ਜਿਹੋ ਜਿਹੇ ਹੁਣ ਹਾਲਾਤ, ਜਿਸ ਤਰੀਕੇ ਨਾਲ ਸਰਕਾਰ ਮੰਡੀਆਂ ਦੇ ਵਿੱਚ ਤੁਹਾਡੀ ਲੁੱਟ ਕੀਤੀ ਆ, ਤੀਹ ਤੀਹ ਚਾਲੀ ਚਾਲੀ ਦਿਨ ਮੰਡੀਆਂ ਦੇ ਵਿੱਚ ਤੁਹਾਨੂੰ ਰੋਲਿਆ, ਕਣਕਾਂ ਉੱਗ ਪਈਆਂ ਤੇ ਮੰਡੀਆਂ ਦੇ ਵਿੱਚ ਅਜੇ ਵੀ ਤੁਹਾਡਾ ਝੋਨਾ ਪਿਆ। ਅਜੇ ਵੀ ਮੰਡੀਆਂ ਦੇ ਵਿੱਚ ਲੋਕ ਉਸੇ ਤਰ੍ਹਾਂ ਬੈਠੇ ਆ। ਇਹ ਤੋਂ ਸਾਫ਼ ਆ ਵੀ ਇਹ ਲੜਾਈ ਹੁਣ ਸਾਨੂੰ ਇੰਨੀ ਨਾਲ ਨਹੀਂ ਸਰਨਾ, ਇਹਨੂੰ ਹੋਰ ਵੱਡਾ ਕਰਨਾ ਪੈਣਾ। ਸੋ ਉਸ ਲੜਾਈ ਨੂੰ ਵੱਡਾ ਕਰਨ ਵਾਸਤੇ, ਉਸ ਲੜਾਈ ਨੂੰ ਪੂਰੇ ਦੇਸ਼ ਵਿੱਚ ਲਿਜਾਣ ਵਾਸਤੇ, ਉਸ ਲੜਾਈ ਨੂੰ ਘਰ ਘਰ ਲਿਜਾਣ ਵਾਸਤੇ, ਉਸ ਲੜਾਈ ਨੂੰ ਬੱਚੇ ਬੱਚੇ ਤੱਕ ਲਿਜਾਣ ਵਾਸਤੇ ਆਹ ਪ੍ਰੋਗਰਾਮ ਰੱਖਿਆ, ਕਿਉਂਕਿ ਛੇ ਦਸੰਬਰ ਨੂੰ ਕਰੋ ਜਾਂ ਮਰੋ ਦੀ ਜਿਹੜਾ ਐਲਾਨ ਹੋਇਆ ਉਹਦੀ ਤਿਆਰੀ ਹੈ। ਦੇਖੋ, ਇੱਕ ਸ਼ਾਇਰ ਲਿਖਦਾ, ਉਹ ਕਹਿੰਦਾ ਕੌਡੀ ਜਿੰਨਾ ਨਹੀਂ ਬੰਦੇ ਦਾ ਜਾਵੇ, ਕੁਝ ਹੱਦ ਤੱਕ ਸ਼ਾਂਤਮਈ ਰਹਿ ਕੇ ਬੰਦਾ ਤਨ ਤੇ ਦੁੱਖੜੇ ਜਰ ਜਾਵੇ, ਜਦੋਂ ਹੱਦ ਤੋਂ ਵੀ ਵੱਧ ਹੋ ਜੇ ਫਿਰ ਕੁਝ ਕਰ ਜਾਵੇ ਜਾਂ ਫਿਰ ਮਰ ਜਾਵੇ।
ਸਤਿ ਸ੍ਰੀ ਅਕਾਲ।
ਸੋ ਹੁਣ ਜਦੋਂ ਹੱਦੋਂ ਵੱਧ ਹੋ ਗਈ ਆ, ਸਾਡੇ ਗੁਰੂ ਸਾਹਿਬ ਨੇ ਕਿਹਾ ਸੀਗਾ, ਉਹ ਕਹਿੰਦਾ ਸੀ ਜਦੋਂ ਕੋਈ ਅਪੀਲ ਨਾ ਸੁਣੇ, ਜਦੋਂ ਕੋਈ ਦਲੀਲ ਨਾ ਸੁਣੇ, ਜਦੋਂ ਕੋਈ ਵਕੀਲ ਨਾ ਸੁਣੇ, ਤਾਂ ਫਿਰ ਉਹ ਕਹਿੰਦੇ ਸੀ ਚੌਂਕਾਰ ਅਜ਼ਾ ਹਮਾਹੀਲ ਤੇ ਦਰਗੁਜ਼ਸ਼ਤ ਹਲਾਲ ਬੁਰਦੁਲਬਾ ਸ਼ਮਸ਼ੀਰੇ ਦਸਤ। ਉਹ ਕਹਿੰਦਾ ਫਿਰ ਮਰਦ ਦਾ ਹੱਥ ਤਲਵਾਰ ਦੇ ਮੁੱਠੇ ਤੇ ਜਾਣਾ ਚਾਹੀਦਾ। ਅਸੀਂ ਮੇਰੇ ਕਿਸਾਨ ਵੀਰੋ, ਧੁੱਪ 'ਚ ਵੀ ਬਹਿ ਕੇ ਵੇਖ ਲਿਆ, ਬਰਫ਼ ਦੇ ਸਿਆਲ ਦੀਆਂ ਰਾਤਾਂ 'ਚ ਬਾਹਰ ਕੱਟ ਕੇ ਵੀ ਵੇਖ ਲਿਆ, ਤੇਰਾਂ ਫਰਵਰੀ ਤੋਂ ਲੈ ਕੇ ਲਗਾਤਾਰ, ਪਰ ਕਿਸੇ ਨੇ ਸੁਣੀ ਨਹੀਂ, ਕੋਈ ਅਪੀਲ ਨਹੀਂ ਸੁਣੀ, ਕੋਈ ਸਾਡੀ ਦਲੀਲ ਨਹੀਂ ਸੁਣੀ। ਸੋ ਜਦੋਂ ਨਹੀਂ ਸੁਣੀ, ਫਿਰ ਅਸੀਂ ਫੈਸਲਾ ਕੀਤਾ ਕਿ ਉਹਨਾਂ ਬੋਲੇ ਕੰਨਾਂ ਦੇ ਵਿੱਚ ਆਵਾਜ਼ ਪਾਉਣ ਵਾਸਤੇ, ਜਿਵੇਂ ਪਾਰਲੀਮੈਂਟ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਨੇ ਹੋਰਾਂ ਨੇ, ਜਦੋਂ ਉਹਨਾਂ ਨੇ ਅੰਗਰੇਜ਼ ਹਕੂਮਤ ਨੇ ਕਾਨੂੰਨ ਲਿਆਂਦੇ ਸੀ, ਜਦੋਂ ਕਿਸੇ ਦੀ ਸੁਣਵਾਈ ਨਹੀਂ ਹੋ ਰਹੀ ਸੀ, ਤਾਂ ਉਹਨਾਂ ਬੋਲੇ ਕੰਨਾਂ ਦੇ ਵਿੱਚੋਂ ਰੂੰ ਕੱਢਣ ਵਾਸਤੇ ਅਸੈਂਬਲੀ ਦੇ ਵਿੱਚ ਫੋਕੇ ਧੂਏ ਵਾਲੇ ਤੇ ਪੜਾਕੇ ਵਾਲੇ ਬੰਬ ਸੁੱਟੇ ਸੀ ਤੇ ਗ੍ਰਿਫਤਾਰੀਆਂ ਦਿੱਤੀਆਂ ਸੀ ਤੇ ਫਿਰ ਸ਼ਹੀਦੀ ਵੀ ਦਿੱਤੀ ਸੀ। ਅੱਜ ਵੀ ਇਸ ਮੋਦੀ ਹਕੂਮਤ ਦੇ ਬੋਲੇ ਕੰਨ ਔਰ ਉਸ ਮੋਦੀ ਹਕੂਮਤ ਨੂੰ ਦੱਸ ਦੇਵਾਂਗੇ, ਉਸ ਮੋਦੀ ਹਕੂਮਤ ਨੂੰ ਉਹਦੀਆਂ ਅੱਖਾਂ ਤੋਂ ਵੀ ਪੱਟੀ ਖੋਲ ਦਿਆਂਗੇ ਤੇ ਉਹਦੇ ਕੰਨਾਂ ਚੋਂ ਵੀ ਰੂੰ ਕੱਢ ਦਿਆਂਗੇ। ਲੋਕ ਮੇਰੇ ਵੀਰੋ ਕਹਿੰਦੇ ਹੁੰਦੇ ਆ, ਲੋਕ ਗੱਲਾਂ ਕਰਦੇ ਹੁੰਦੇ ਆ ਕਿ ਲੀਡਰ ਬਗਾਨਿਆਂ ਪੁੱਤਾਂ ਨੂੰ ਮਰਵਾ ਦਿੰਦੇ ਆ, ਆਪ ਪਿੱਛੇ ਆ ਜਾਂਦੇ ਆ। ਪਰ ਇਸ ਵਾਰ ਇਹ ਨਹੀਂ ਹੋਊਗਾ। ਇਸ ਵਾਰ ਜਦੋਂ ਜਾਵਾਂਗੇ, ਸਾਡਾ ਐਲਾਨ ਵੀ ਆ ਕਿ ਲੀਡਰ ਮੂਹਰੇ ਹੋਣਗੇ, ਆਗੂ ਮੂਹਰੇ ਹੋਣਗੇ ਤੇ ਲੋਕਾਂ ਦੇ ਪੁੱਤ ਪਿੱਛੇ ਹੋਣਗੇ, ਮੂਹਰੇ ਹੋ ਕੇ ਮਰਾਂਗੇ ਔਰ ਜਿੰਨੀਆਂ ਵੀ ਕੁਰਬਾਨੀਆਂ ਦੇਣੀਆਂ ਪਈਆਂ ਦੇਵਾਂਗੇ, ਜਿੰਨੀਆਂ ਵੀ ਗੋਲੀਆਂ ਖਾਣੀਆਂ ਪਈਆਂ ਖਾਵਾਂਗੇ। ਦੁਹਰਾ ਦਿਆਂਗੇ ਇਤਿਹਾਸ ਗੁਰੂ ਕੇ ਬਾਗ ਦਾ, ਦੁਹਰਾ ਦਿਆਂਗੇ ਇਤਿਹਾਸ ਜੈਤੋ ਦੇ ਮੋਰਚੇ ਦਾ, ਦੁਹਰਾ ਦਿਆਂਗੇ ਇਤਿਹਾਸ ਚਮਕੌਰ ਦੀ ਗੜ੍ਹੀ ਦਾ, ਦੁਹਰਾ ਦਿਆਂਗੇ ਇਤਿਹਾਸ ਸਰਹੰਦ ਦੀਆਂ ਦੀਵਾਰਾਂ ਦਾ। ਪਿੱਛੇ ਪੈਰ ਨਹੀਂ ਮੋੜਾਂਗੇ, ਇਹ ਵਾਅਦਾ ਤੁਹਾਡੇ ਨਾਲ। ਸੋ ਇਹ ਮੇਰੇ ਵੀਰੋ, ਉਸ ਪ੍ਰੋਗਰਾਮ ਨੂੰ ਕਿਵੇਂ ਲਾਗੂ ਕਰਨਾ ਆਪਾਂ, ਉਸ ਪ੍ਰੋਗਰਾਮ ਨੂੰ ਕਿਵੇਂ ਨੇਪਰੇ ਚੜਾਉਣਾ, ਅਸੀਂ ਆਪਦੀਆਂ ਮੰਗਾਂ ਕਿਵੇਂ ਮਨਵਾਉਣੀਆਂ, ਅਸੀਂ ਆਪਦੇ ਹੱਕ ਕਿਵੇਂ ਲੈਣੇ ਆ, ਉਸ ਵਾਸਤੇ ਆ ਰੈਲੀ ਰੱਖੀ ਹੈ। ਤਾਂ ਅਸੀਂ ਕਹਿੰਦੇ ਸੀ ਕਿ ਪਿੰਡਾਂ ਦੇ ਵਿੱਚੋਂ ਭਾਈ ਟਰਾਲੀਆਂ ਭਰ ਕੇ ਲੈ ਕੇ ਆਇਆ ਜੇ, ਸੈਂਕੜਿਆਂ ਦੀ ਗਿਣਤੀਆਂ ਦੇ ਵਿੱਚ ਬੀਬੀਆਂ ਨੂੰ ਲੈ ਕੇ ਆਇਆ ਜੇ, ਪਿੰਡਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ ਵਿੱਚ ਕਿਸਾਨਾਂ ਮਜ਼ਦੂਰਾਂ ਨੂੰ ਲੈ ਕੇ ਆਇਆ ਜੇ, ਕਿਉਂਕਿ ਸੰਕਲਪ ਰੈਲੀ ਆ, ਜੋ ਇੱਥੇ ਐਲਾਨ ਹੋਣਾ ਉਹਨੂੰ ਫੇਰ ਆਪਾਂ ਤੋੜ ਚੜਾਉਣਾ। ਜਦੋਂ ਅਸੀਂ ਸਟੇਜਾਂ ਤੋਂ ਬੋਲਦੇ ਆ, ਸਾਡੇ ਰਾਗੀ ਢਾਡੀ ਪ੍ਰਚਾਰਕ, ਅਸੀਂ ਕਹਿੰਦੇ ਆ ਅਸੀਂ ਉਹਨਾਂ ਦੇ ਵਾਰਸ ਆ, ਬੜੇ ਮਾਣ ਨਾਲ ਕਹਿੰਦੇ ਆ, ਫਖਰ ਨਾਲ ਕਹਿੰਦੇ ਆ ਅਸੀਂ ਗੁਰੂਆਂ ਦੇ ਵਾਰਸ ਆ। ਔਰ ਅਸੀਂ ਅੱਜ ਤੱਕ ਅਸੀਂ ਕਹਿੰਦੇ ਔਰੰਗਜ਼ੇਬ ਤੇ ਵਜ਼ੀਰ ਖਾਨ ਨੇ ਦਸਵੇਂ ਗੁਰੂ ਦੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜੀ ਦੇ ਵਿੱਚ ਤੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਦੀਵਾਰਾਂ ਵਿੱਚ ਚਿਣਵਾ ਕੇ ਸ਼ਹੀਦ ਕੀਤੇ ਸੀ। ਅਸੀਂ ਮੇਰੇ ਵੀਰੋ, ਅਸੀਂ ਕਹਿੰਦੇ ਆ ਕਿ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦੇ ਚਾਰ ਸਾਲ ਦੇ ਪੁੱਤਰ ਅਜੇ ਸਿੰਘ ਦਾ ਦਿਲ ਕੱਢ ਕੇ ਪਾਇਆ ਪਾਇਆ ਸੀ ਫਖਸ਼ੀਅਰ ਬਾਦਸ਼ਾਹ ਨੇ। ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ ਵੀ ਫਖਸ਼ੀਅਰ ਦੋਸ਼ੀ ਸੀ, ਮੈਂ ਨਹੀਂ ਮੰਨਦਾ ਔਰੰਗਜ਼ੇਬ ਦੋਸ਼ੀ ਸੀ ਜਾਂ ਵਜ਼ੀਰ ਖਾਨ ਦੋਸ਼ੀ ਸੀ। ਦੋਸ਼ੀ ਕੌਣ ਸੀ? ਸਾਡੇ ਦਾਦੇ ਪੜਦਾਦੇ, ਸਾਡੇ ਵੱਡ ਵਡੇਰੇ। ਜੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਹੋਈ ਹੈ ਨਾ, ਤੇ ਉਹਨਾਂ ਦੇ ਦੋਸ਼ੀ ਸਾਡੇ ਵੱਡ ਵਡੇਰੇ ਸੀ। ਉਹ ਯਾਰ ਨੌ ਮਹੀਨੇ ਅਨੰਦਪੁਰ ਸਾਹਿਬ ਦੇ ਕਿਲੇ ਨੂੰ ਘੇਰਾ ਪਿਆ ਰਿਹਾ ਹੋਵੇ ਤੇ ਉਹ ਕਿੱਥੇ ਗਏ ਸੀ ਸਿੱਖ? ਨੌ ਮਹੀਨੇ ਕਿਉਂ ਨਹੀਂ ਬੋੜੇ? ਤੇ ਫਿਰ ਭਾਈ ਦੋਸ਼ੀ ਕੌਣ ਆ? ਅੱਠ ਮਹੀਨੇ ਗੁਰਦਾਸ ਨੰਗਲ ਦੀ ਗੜੀ ਨੂੰ ਘੇਰਾ ਪਿਆ ਰਿਹਾ ਹੋਵੇ ਤੇ ਜਿਹੜੇ ਕਿਸਾਨਾਂ ਨੂੰ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਕਿੱਥੇ ਸੀ ਬਈ? ਉਹ ਕਿਉਂ ਨਹੀਂ ਗਏ? ਤੇ ਫਿਰ ਦੋਸ਼ੀ ਕੌਣ ਆ? ਫਖਸ਼ੀਅਰ ਦੋਸ਼ੀ ਨਹੀਂ ਸੀ, ਦੋਸ਼ੀ ਉਹ ਲੋਕ ਸੀ ਜਿਹੜੇ ਬੰਦਾ ਸਿੰਘ ਬਹਾਦਰ ਦੇ ਮਗਰ ਨਹੀਂ ਗਏ, ਅੱਠ ਮਹੀਨੇ ਗੜ੍ਹੀ ਦੇ ਵਿੱਚ ਘਿਰਿਆ ਰਿਹਾ ਯਾਰ, ਉਹ ਸਾਡੇ ਵੱਡ ਵਡੇਰੇ ਸੀ ਦੋਸ਼ੀ। ਤੇ ਜੇ ਅੱਜ ਅੱਜ ਸਾਨੂੰ ਦਸ ਮਹੀਨੇ ਹੋ ਗਏ ਉੱਥੇ ਆਪਾਂ ਨੂੰ ਬੈਠਿਆਂ ਨੂੰ ਮੋਰਚੇ ਦੇ ਵਿੱਚ, ਤੇ ਜੇ ਅੱਜ ਮੋਰਚਾ ਫਤਿਹ ਨਹੀਂ ਹੁੰਦਾ, ਜੇ ਅੱਜ ਉੱਥੇ ਕੁਰਬਾਨੀਆਂ ਹੁੰਦੀਆਂ, ਜੇ ਅੱਜ ਉੱਥੇ ਸ਼ਹੀਦੀਆਂ ਹੁੰਦੀਆਂ, ਤੇ ਹੋਰ ਕੋਈ ਲਿਖੇ ਨਾ ਲਿਖੇ, ਮੈਂ ਜ਼ਰੂਰ ਲਿਖ ਕੇ ਜਾਊਂਗਾ ਕਿ ਮੋਦੀ ਗੁਨਾਹਗਾਰ ਨਹੀਂ ਸੀ, ਇਹ ਲੋਕ ਗੁਨਾਹਗਾਰ ਸੀ ਜਿਹੜੇ ਇੱਕ ਦਿਨ ਵੀ ਨਹੀਂ ਉੱਥੇ ਗਏ। ਸੋ ਮੇਰੇ ਵੀਰੋ, ਜੇ ਅਸੀਂ ਜੰਗ ਜਿੱਤਣੀ ਆ, ਜਦੋਂ ਗੱਲ ਮਾਂ ਭੂਮੀ ਦੀ ਹੋਵੇ, ਜਦੋਂ ਗੱਲ ਨਸਲਾਂ ਦੀ ਹੋਵੇ, ਜਦੋਂ ਗੱਲ ਫਸਲਾਂ ਦੀ ਹੋਵੇ, ਜਦੋਂ ਆਪਾਂ ਲੰਗਰ ਲੱਗਾ ਆਪਣਾ, ਉਹ ਲੰਗਰ ਕੋਈ ਉੱਥੇ ਸੰਸਥਾਵਾਂ ਨਹੀਂ ਚਲਾ ਰਹੀਆਂ, ਕੋਈ ਉੱਥੇ ਡੇਰਿਆਂ ਵਾਲੇ ਨਹੀਂ ਚਲਾ ਰਿਹਾ, ਉਹ ਲੰਗਰ ਤੁਹਾਡੇ ਦਮ ਤੇ ਚੱਲ ਰਿਹਾ। ਉਹ ਤੁਹਾਡੇ ਘਰਾਂ ਦੇ ਵਿੱਚੋਂ ਜਿਹੜਾ ਅਨਾਜ ਇਕੱਠਾ ਕਰਕੇ ਦੋ ਦੋ ਚਾਰ ਚਾਰ ਕਿਲੋ ਕਣਕ ਇਕੱਠੀ ਕਰਕੇ ਲੈ ਕੇ ਜਾਂਦੇ ਆ, ਉਹਦੇ ਨਾਲ ਆਪਾਂ ਲੰਗਰ ਚਲਾ ਰਹੇ ਹਾਂ। ਸੋ ਉਹ ਲੰਗਰ ਉਹਨਾਂ ਨੂੰ ਚੱਲਦਾ ਰਹਿਣ ਵਾਸਤੇ ਸਾਨੂੰ ਆਪਾਂ ਪ੍ਰੋਗਰਾਮ ਦਿੱਤਾ ਸੀ ਇੱਕ ਕਿ ਸਾਰੇ ਪਿੰਡਾਂ ਦੇ ਵਿੱਚੋਂ ਫੇਰ ਆਪਾਂ ਅਨਾਜ ਇਕੱਠਾ ਕਰੀਏ, ਸਾਰੇ ਘਰਾਂ ਚੋਂ ਅਨਾਜ ਇਕੱਠਾ ਕਰਕੇ ਫੇਰ ਉੱਥੇ ਲੈ ਕੇ ਜਾਈਏ, ਤਾਂ ਕਿ ਅਗਲੀ ਫਸਲ ਆਉਣ ਤੱਕ ਅਸੀਂ ਉਹ ਲੰਗਰ ਨੂੰ ਸਟੈਂਡ ਰੱਖੀਏ। ਸੋ ਮੇਰੇ ਵੀਰੋ, ਛੇ ਦਸੰਬਰ ਜਦੋਂ ਆਪਾਂ ਜਾਣਾ, ਉਦੋਂ ਪਹਿਲਾਂ ਪਹਿਲਾਂ ਜਿਹੜੇ ਕੰਮ ਕਰਨ ਵਾਲੇ ਆਪਣੇ, ਉਹ ਆਪਾਂ ਫਟਾਫਟ ਨਿਬੇੜ ਲਈਏ। ਜਿੱਥੇ ਆਪਣਾ ਕਣਕ ਬੀਜਣ ਦਾ ਕੰਮ ਨਿਬੇੜਨਾ, ਉੱਥੇ ਆਪਾਂ ਜਥੇਬੰਦਕ ਜਿਹੜੇ ਕੰਮ ਆ ਉਹ ਵੀ ਨਿਬੇੜ ਲਈਏ। ਜਿੰਨਾ ਫੰਡ ਆਪਾਂ ਅੱਗੇ ਪਿੰਡਾਂ ਚੋਂ ਇਕੱਠਾ ਕਰਦੇ ਆ, ਮੇਰੇ ਵੀਰੋ, ਹੁਣ ਉਹਦੇ ਨਾਲ ਨਹੀਂ ਸਰਨਾ, ਕਿਉਂਕਿ ਲੜਾਈ ਵੱਡੀ ਹੁੰਦੀ ਜਾ ਰਹੀ ਆ। ਹੁਣ ਲੱਖਾਂ ਦੇ ਲੱਖ ਸਾਨੂੰ ਇਕੱਠੇ ਕਰਕੇ ਪਿੰਡਾਂ ਵਿੱਚ ਰੱਖਣੇ ਪੈਣੇ ਆ। ਹੋ ਸਕਦਾ ਤੁਹਾਨੂੰ ਹਰ ਦੂਜੇ ਦਿਨ ਉੱਥੇ ਜਾਣਾ ਪੈ ਜਾ ਕਰੇ, ਹੋ ਸਕਦਾ ਮਹੀਨੇ ਦੇ ਵਿੱਚ ਤੁਹਾਡੇ ਚਾਰ ਚਾਰ ਗੇੜੇ ਵੀ ਲੱਗ ਜਾ ਕਰਨ, ਵੀ ਹੋ ਸਕਦਾ ਉਹਨਾਂ, ਕਿਉਂਕਿ ਫੰਡ ਇੱਕ ਅੰਦੋਲਨ ਦੀ ਮਾਂ ਹੁੰਦਾ, ਤੇ ਜੇ ਅੰਦੋਲਨ ਦੀ ਮਾਂ ਹੀ ਨਾ ਹੋਈ ਤੇ ਫਿਰ ਭਾਈ ਅੰਦੋਲਨ ਲੜਨਾ ਕਿੰਨਾ ਔਖਾ ਹੋਊਗਾ। ਸੋ ਸਭ ਤੋਂ ਪਹਿਲਾਂ ਸਾਨੂੰ ਇੱਥੋਂ ਜਾ ਕੇ ਅੱਜ ਇੱਥੇ ਜ਼ੋਰ ਦੇ ਦਿਓ, ਜਿੰਨਾ ਝੋਨਾ ਆਪਣਾ ਇਕੱਠਾ ਕਰ ਸਕਦੇ ਹੋ ਝੋਨਾ ਇਕੱਠਾ ਕਰ ਲਈਏ ਲੰਗਰਾਂ ਵਾਸਤੇ, ਤੇ ਬਾਕੀ ਛੇ ਦਸੰਬਰ ਤੱਕ ਫੰਡ ਇਕੱਠਾ ਕਰ ਲਈਏ। ਉਸ ਤੋਂ ਅੱਗੇ ਪਿੰਡਾਂ ਦੇ ਵਿੱਚ ਆਪਾਂ ਪੱਚੀ ਤਰੀਕ ਤੋਂ ਲੈ ਕੇ ਮੀਟਿੰਗਾਂ ਲਾਉਣੀਆਂ ਸ਼ੁਰੂ ਕਰ ਦੇਣੀਆਂ। ਹਰ ਪਿੰਡ ਦੇ ਵਿੱਚ ਪਹੁੰਚਾਂਗੇ। ਸੂਬੇ ਦੇ ਆਗੂ ਮੈਂ ਵੀ ਜਾਊਂਗਾ, ਹੋਰ ਆਗੂ ਵੀ ਆਉਣਗੇ। ਔਰ ਛੇ ਦਸੰਬਰ ਤੋਂ ਪਹਿਲਾਂ ਪਹਿਲਾਂ ਆਪਾਂ ਤਿਆਰੀ ਕਰ ਲੈਣੀ ਆ, ਤਾਂ ਕਿ ਮੁੜ ਕੇ ਜਿਹੜੇ ਜਥੇ ਆ ਉਹਨਾਂ ਦੀ ਆਪਾਂ ਵੰਡ ਕਰ ਸਕੀਏ। ਸੋ ਜਿੱਦੇ ਆਪਾਂ ਪਿੰਡਾਂ ਦੇ ਵਿੱਚ ਮੀਟਿੰਗਾਂ ਲਾਉਣੀਆਂ, ਉਹਦੇ ਸੈਂਕੜਿਆਂ ਦੇ ਇਕੱਠ ਸਾਡੇ ਪਿੰਡਾਂ 'ਚ ਹੋਣ, ਤਾਂ ਕਿ ਸਾਡੀ ਹਰ ਗੱਲ ਛੇ ਤਰੀਕ ਨੂੰ ਛੇ ਤਰੀਕ ਨੂੰ ਜਦੋਂ ਪਹਿਲਾ ਜਥਾ ਜਾਣਾ, ਉਹ ਜਥੇ ਦੀ ਸਾਡੇ ਮੋਢੀ ਜਿਨ੍ਹਾਂ ਨੇ ਇਸ ਸੰਘਰਸ਼ ਦੀ ਨੀਂਹ ਰੱਖੀ ਸੀ, ਇਸ ਜਥੇਬੰਦੀ ਦੀ ਨੀਂਹ ਰੱਖੀ ਸੀ, ਜਿਨ੍ਹਾਂ ਨੇ ਆਪਦੀ ਜ਼ਿੰਦਗੀ ਲੋਕਾਂ ਲਈ ਅਰਪਿਤ ਕਰਤੀ ਆ, ਉਹ ਇੱਕ ਵਾਕ ਆ ਨਾ, ਮੇਰਾ ਮੁਝ ਮੇਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਭਾਈ ਉਹ ਜਾਣਗੇ ਹੁਣ, ਉਹ ਜਾਣਗੇ ਪਹਿਲਾਂ। ਜਿਹੜਾ ਕਹਿੰਦਾ ਸਾਡਾ ਸਰੀਰ ਵੀ ਲੋਕਾਂ ਦਾ, ਸਾਡਾ ਧਨ ਵੀ ਲੋਕਾਂ ਦਾ, ਸਾਡਾ ਖੂਨ ਦਾ ਇੱਕ ਇੱਕ ਕਤਰਾ ਉਹ ਵੀ ਲੋਕਾਂ ਵਾਸਤੇ ਆ, ਸਾਡੇ ਸਰੀਰ 'ਚ ਜਿਹੜਾ ਆਕਸੀਜਨ ਦਾ ਇੱਕ ਇੱਕ ਸਾਹ ਆਉਂਦਾ ਉਹ ਵੀ ਲੋਕਾਂ ਵਾਸਤੇ ਆ। ਉਹ ਜਾਣਗੇ ਹੁਣ ਪਹਿਲੇ ਦਿਨ। ਚੱਲੀ ਸੀ ਸੂਬੇ 'ਚ ਗੱਲ, ਕਹਿੰਦੇ ਜੇ ਲੀਡਰ ਚਲੇ ਗਏ ਪਹਿਲਾਂ, ਜੇ ਲੀਡਰ ਖਤਮ ਹੋ ਗਏ ਤੇ ਫੇਰ ਫੇਰ ਜਥੇਬੰਦੀ ਕਿਵੇਂ ਚੱਲੂ? ਉਹ ਯਾਰ ਸਾਡਾ ਤਾਂ ਇਤਿਹਾਸ ਰਿਹਾ। ਅੱਜ ਕੌਮ ਕਿਵੇਂ ਚੱਲ ਰਹੀ ਹੈ? ਕੀ ਦਸ ਗੁਰੂਆਂ ਤੋਂ ਬਾਅਦ ਕੌਮ ਖਤਮ ਹੋ ਗਈ ਸੀ? ਨਹੀਂ ਹੁੰਦੀ, ਕਦੇ ਵੀ ਨਹੀਂ ਹੁੰਦਾ। ਲੀਡਰ ਰਹਿਣ ਚਾਹੇ ਨਾ ਰਹਿਣ, ਪਰ ਜਥੇਬੰਦੀ ਕਿਤੇ ਨਹੀਂ ਜਾਂਦੇ, ਜਥੇਬੰਦੀ ਰਹੂਗੀ। ਸੋ ਉਹਦੇ ਵਾਸਤੇ ਪਹਿਲੇ ਜਥੇ ਦੇ ਵਿੱਚ ਸਾਡੇ ਸੀਨੀਅਰ ਆਗੂ ਸਤਨਾਮ ਸਿੰਘ ਪੰਨੂ, ਉਹ ਤੁਹਾਡੇ ਨਾਲ ਉਹਨਾਂ ਨੇ ਹੁਣ ਗੱਲਬਾਤ ਰੱਖਣੀ ਆ, ਔਰ ਨਾਲ ਸੀਨੀਅਰ ਆਗੂ ਸੁਰਿੰਦਰ ਸਿੰਘ ਚਤਾਲਾ, ਇਹ ਤੁਹਾਡੀ ਜਥੇਬੰਦੀ ਦੀ ਪਹਿਲੇ ਜਥੇ ਦੀ ਅਗਵਾਈ ਕਰਨਗੇ ਪਹਿਲੇ ਦਿਨ। ਔਰ ਦੂਜੇ ਪਾਸੇ ਮੋਦੀ ਨੂੰ ਵੀ ਚੈਲੰਜ ਆ ਵੀ ਭਾਈ ਹੁਣ ਲੱਗੇ ਆਉਣ, ਤੂੰ ਵੀ ਆਪਦੀਆਂ ਤਿਆਰੀਆਂ ਕਰ ਲਾ। ਜਿਵੇਂ ਮਤੀ ਦਾਸ ਨੇ ਜਦੋਂ ਆਰੇ ਨਾਲ ਚੀਰਨ ਲੱਗੇ ਨਾ, ਤੇ ਅਸੀਂ ਆਪਦੇ ਮਨ ਤਿੱਖੇ ਕਰ ਲੈਣੇ। ਹੁਣ ਪਿੱਛੇ ਨਹੀਂ ਹਟਣਾ। ਸਾਨੂੰ ਵੀ ਪਤਾ ਕਿ ਐਸ ਵਾਰ ਆਰ ਪਾਰ ਦੀ ਮੇਰੇ ਵੀਰੋ ਲੜਾਈ ਆ। ਸੋ ਉਹਦੇ ਵਾਸਤੇ ਸਾਡੇ ਸੂਬੇ ਦੇ ਦੋਵੇਂ ਆਗੂ ਪਹਿਲੇ ਜਥੇ ਦੇ ਨਾਲ ਅਗਵਾਈ ਕਰਕੇ ਮੂਹਰੇ ਜਾਣਗੇ ਔਰ ਦੂਜੀਆਂ ਜਥੇਬੰਦੀਆਂ ਦੇ ਵੀ ਆਗੂ ਸਰਜੀਤ ਸਿੰਘ ਫੂਲ, ਉਹ ਵੀ ਜਾਣਗੇ ਆਪਦੀ ਜਥੇਬੰਦੀ ਦੇ ਨਾਲ। ਇਸੇ ਤਰ੍ਹਾਂ ਜਿਵੇਂ ਜਿਵੇਂ ਆਪਾਂ ਮਗਰੋਂ ਜਥੇ ਜਾਵਾਂਗੇ, ਉਹਨਾਂ ਦੇ ਨਾਲ ਆਗੂ ਮੂਹਰੇ ਜਾਣਗੇ। ਕੋਈ ਵੀ ਪਿੱਛੇ ਨਾ ਤਾਂ ਹਟੂਗਾ ਤੇ ਨਾ ਤੁਹਾਨੂੰ ਹਟਣ ਦੇਵਾਂਗੇ। ਸੋ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।